ਸੱਚੇ ਦਰਗਹਿ ਜਾਇਆ, ਸਭ ਸੰਗਤ ਮੇਲਾ। ਹਰ ਸੱਚੇ
ਚੱਲ ਉਹ ਕਿੱਥੇ ਗਈ ਹੈ? ਬਣਾ ਲਾ ਉਹਦੇ ਪਿੱਛੇ ਇੱਥੇ ਹੀ ਹੈ ਨਹੀਂ।
ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰ ਸੰਗਤ ਕੀ ਹਰ
ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਨੂੰ ਸਮਰਪਿਤ ਅੱਜ ਜਲੰਧਰ ਦੇ ਵਿੱਚ ਨਗਰ ਕੀਰਤਨ ਜਿਹੜਾ ਹੈ ਉਹ ਸਜਾਇਆ ਗਿਆ ਹੈਗਾ ਹੈ। ਅ, ਨਗਰ ਕੀਰਤਨ ਦੀਆਂ ਕੁਝ ਪਹਿਲਾਂ ਤੁਸੀਂ ਤਸਵੀਰਾਂ ਜ਼ਰੂਰ ਦੇਖੋ। ਅ, ਸਵੇਰ ਤੋਂ ਹੀ ਜਿਹੜਾ ਹੈ ਉਹ ਨਗਰ ਕੀਰਤਨ ਅ, ਜਿਹੜਾ ਹੈ ਉਹ ਤੁਰਿਆ ਹੈ ਤੇ ਹੁਣ ਅ, ਜਲੰਧਰ ਦੇ ਅ, ਸ਼ਹਿਰ ਵਿੱਚ ਅ, ਸੈਂਟਰਲ ਟਾਊਨ ਗੁਰਦੁਆਰਾ ਦੀਵਾਨ ਸਥਾਨ ਦੇ ਕੋਲ ਜਿਹੜਾ ਹੈਗਾ ਹੈ ਉਹ ਇਹ ਨਗਰ ਕੀਰਤਨ ਪਹੁੰਚਿਆ ਹੈ। ਤਾਂ ਲੋਕ ਜ਼ਰੂਰ ਤੁਸੀਂ ਦੇਖੋ, ਸੰਗਤ ਜ਼ਰੂਰ ਦੇਖੋ, ਜਿਨ੍ਹਾਂ ਦੇ ਵਿੱਚ ਅ, ਕਾਫੀ ਜੋਸ਼ ਹੈਗਾ ਹੈ, ਅ, ਜੋ ਅ, ਗੁਰੂ ਦੀ ਸੇਵਾ ਦੇ ਵਿੱਚ ਜਿਹੜੇ ਨੇ ਉਹ ਲੱਗੇ ਹੋਏ ਨੇ। ਲੋਕਾਂ ਅ, ਦੇ ਮਨ ਦੇ ਵਿੱਚ ਕਈ ਕਿਉਂਕਿ ਭਾਵਨਾਵਾਂ ਨੇ ਗੁਰੂ ਦੇ ਪ੍ਰਤੀ, ਗੁਰੂ ਅ, ਦੇ ਨਾਲ ਜਿਹੜਾ ਹੈਗਾ ਹੈ ਉਹ ਜੁੜ ਕੇ ਰਹਿਣਾ, ਗੁਰੂ ਦੀ ਜਿਹੜੀ ਹੈ ਉਹ ਸੇਵਾ ਕਰਨੀ। ਤਾਂ ਇਹ ਇੱਕ ਸੇਵਾ ਦੀ ਭਾਵਨਾ ਵੀ ਤੁਸੀਂ ਜ਼ਰੂਰ ਅ, ਇਹਨਾਂ ਲੋਕਾਂ ਦੇ ਵਿੱਚ, ਇਹਨਾਂ ਬੱਚਿਆਂ ਦੇ ਵਿੱਚ ਵੀ ਜ਼ਰੂਰ ਦੇਖੋ ਜੋ ਇਸ ਵਕਤ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦੇ ਨਾਲ ਵੀ ਜ਼ਰੂਰ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅ, ਸਵੇਰ ਤੋਂ ਹੀ ਜਿਹੜਾ ਹੈ ਉਹ ਇਹ ਲੋਕ ਸੇਵਾ ਕਰ ਰਹੇ ਨੇ ਲਗਾਤਾਰ। ਅ, ਤਾਂ ਇਹ ਕੁਝ ਤਸਵੀਰ ਤੁਸੀਂ ਹੋਰ ਦੇਖੋ। ਮਾਤਾ, ਤੁਸੀਂ ਸੇਵਾ ਕਰ ਰਹੇ ਹੋ ਅੱਜ, ਅ, ਪਹਿਲਾਂ ਤਾਂ ਸੇਵਾ ਅ, ਕਰਕੇ ਕਿੰਨਾ ਕੁ ਅ, ਜਿਹੜਾ ਹੈਗਾ ਹੈ ਉਹ ਸੁੱਖ ਫੀਲ ਹੋ ਰਿਹਾ ਹੈ?
ਆਨੰਦ ਆ ਰਿਹਾ ਬਹੁਤ, ਬਹੁਤ ਆਨੰਦ ਆ ਰਿਹਾ।
ਹੂੰ ਅੱਛਾ, ਇਹ ਪਹਿਲੀ ਵਾਰੀ ਕਰ ਰਹੇ ਹੋ ਸੇਵਾ ਜਾਂ ਇਹ ਤੋਂ ਪਹਿਲਾਂ ਵੀ ਕਰ ਚੁੱਕੇ ਹੋ ਜੀ?
ਹਾਂਜੀ, ਨਹੀਂ ਨਹੀਂ, ਪਹਿਲੀ ਵਾਰੀ ਕਰ ਰਿਹਾ।
ਅੱਛਾ, ਇਹ ਪਹਿਲੀ ਵਾਰੀ ਕਰ ਰਹੇ ਹੋ ਸੇਵਾ, ਤੇ ਸੇਵਾ ਕਰਕੇ ਕਿੰਨਾ ਕੁ ਅ, ਆਨੰਦ ਆ ਰਿਹਾ ਜੀ?
ਉਹ ਤੇ ਬਹੁਤ ਖੁਸ਼ੀ ਹੋ ਰਹੀ ਹੈ।
ਹੂੰ
ਪਰਮਾਤਮਾ ਦੇ ਨਾਮ 'ਚ ਵੈਸੇ ਹੀ ਬਹੁਤ ਖੁਸ਼ੀ ਹੈ।
ਹੂੰ ਅੱਛਾ, ਕਿੱਥੋਂ ਤੁਰੇ ਹੋ ਤੁਸੀਂ?
ਮੈਂ ਤੇ ਇੱਥੇ ਹੀ ਖੜੀ ਹਾਂ ਹਾਲੇ।
ਅੱਛਾ।
ਇੱਥੇ ਮੇਰਾ ਵੀ ਮਨ ਕੀਤਾ ਇਹਨਾਂ ਵਾਂਗ ਸੇਵਾ ਕਰਨ ਤੇ ਬਸ ਤੇ ਬੱਚੇ ਨਾਲ ਆਈ ਹਾਂ।
ਹੂੰ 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 ਅੱਛਾ ਅੱਛਾ, ਕੀ ਨਾ ਜੀ, ਤੁਸੀਂ ਸੇਵਾ ਕਰ ਰਹੇ ਹੋ ਜੀ ਅੱਜ?
ਹਾਂਜੀ ਜੀ।
ਕਿੱਥੋਂ ਤੁਰੇ ਹੋ ਜੀ ਤੁਸੀਂ?
ਇਹ ਜਿੱਥੋਂ ਨਗਰ ਕੀਰਤਨ ਸਟਾਰਟ ਹੋਇਆ, ਗੁਰੂ ਗੋਬਿ- ਅ, ਗੋ- ਗੋਬਿੰਦਗੜ੍ਹ ਗੋਬਿੰਦਗੜ੍ਹ ਉੱਥੋਂ ਦੀ ਚੱਲ।
ਅੱਛਾ, ਉੱਥੋਂ। ਤੇ ਸੇਵਾ ਅ, ਸੇਵਾ ਦੀ ਭਾਵਨਾ ਇਹ ਕਿਉਂਕਿ ਵੈਸੇ ਤਾਂ ਲੋਕਾਂ ਦੇ ਵਿੱਚ ਬਹੁਤ ਹੈ, ਤੁਸੀਂ ਕਹਿ ਰਹੇ ਹੋ ਕਿ ਵੀ ਜਿੱਥੋਂ ਨਗਰ ਕੀਰਤਨ ਸ਼ੁਰੂ ਹੋਇਆ ਉੱਥੋਂ ਸੇਵਾ ਕਰ ਰਹੇ ਹੋ, ਪਹਿਲਾਂ ਤਾਂ ਸੇਵਾ ਕਰਕੇ ਕੀ ਫੀਲ ਹੋ ਰਿਹਾ ਉਹ ਜ਼ਰੂਰ ਮੈਂ ਜਾਣੂੰਗਾ।
ਸੇਵਾ ਕਰਕੇ ਬਹੁਤ ਅੱਛਾ ਫੀਲ ਹੋ ਰਿਹਾ ਵਾ।
ਹੂੰ ਹਾਂ ਹੂੰ ਹੂੰ ਅੱਛਾ, ਬੱਚੇ ਮੈਂ ਦੇਖ ਰਿਹਾ ਬੱਚੇ ਵੀ ਬੜੇ ਸੇਵਾ ਕਰ ਰਹੇ ਨੇ, ਜਦੋਂ ਉਹਨਾਂ ਨੂੰ ਦੇਖਦੇ ਹੋ ਮਨ ਦੇ ਵਿੱਚ ਫੀਲਿੰਗ ਕੀ ਆਉਂਦੀ ਹੈ ਸਭ ਤੋਂ ਪਹਿਲਾਂ?
ਹਾਂ, ਬਹੁਤ ਅੱਛਾ ਲੱਗ ਰਿਹਾ। ਕਰਨੀ ਚਾਹੀਦੀ ਹੈ ਸੇਵਾ ਸਾਨੂੰ ਸਾਰਿਆਂ ਨੂੰ। ਹਾਂਜੀ। ਤੇ ਸਾਡੇ ਛੋਟੇ ਸਾਹਿਬਜ਼ਾਦਿਆਂ ਨੇ ਇੰਨੀ ਜ਼ਿਆਦਾ ਕੀਤੀ ਹੈ ਸਾਡੇ ਲਈ ਕੁਰਬਾਨੀ ਕੀਤੀ, ਅਸੀਂ ਉਹਨਾਂ ਲਈ ਨੰਗੇ ਪੈਰੇ ਵੀ ਤੁਰ ਕੇ ਨਹੀਂ ਜਾ ਸਕਦੇ ਬਿਨਾਂ ਜੁੱਤੀਆਂ ਵਗੈਰਾ ਤੋਂ।
ਹੂੰ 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 ਅੱਛਾ, ਬਿਲਕੁਲ, ਇਹ ਤੁਸੀਂ ਦੇਖੋ ਛੋਟੇ ਛੋਟੇ ਬੱਚੇ ਕਰ ਰਹੇ ਨੇ, ਆ ਬੱਚੀ ਵੀ ਕਰ ਰਹੀ।
ਹਾਂ।
ਅੱਛਾ, ਸੇਵਾ ਕਰ ਰਹੇ ਹੋ ਜੀ ਤੁਸੀਂ? ਤਾਂ ਬਿਲਕੁਲ ਅ, ਬੱਚੇ ਹੈਗੇ ਨੇ ਛੋਟੇ ਛੋਟੇ, ਉਹ ਵੀ ਜਿਹੜੇ ਨੇ ਉਹ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਅ, ਇਹ ਤੁਸੀਂ ਤਸਵੀਰ ਦੇਖੋ। ਅ,